ਮਤਲਬ ਮੇਰੇ ਦਾਦਾ ਜੀ ਹੋਣਾਂ ਦੇ ਸਮੇਂ 'ਚ ਉਹਨਾਂ ਨੇ ਮੇਰੀ ਦਾਦੀ ਨੂੰ ਵੀ ਨਹੀਂ ਦੇਖਿਆ ਸੀਗਾ, ਦੋਵਾਂ ਨੇ ਨਹੀਂ ਇੱਕ ਦੂਜੇ ਨੂੰ ਦੇਖਿਆ, ਪਰ ਨਿਭਦੀਆਂ ਸੀ।
ਜੀ, ਰਾਈਟ, ਨਿਭਦੀਆਂ ਸੀ।
ਅੱਜ ਸਭ ਕੁਝ ਹੋਣ ਦੇ ਬਾਅਦ ਵੀ ਨਿਭਦੀਆਂ ਨਹੀਂ।
ਰਾਈਟ।
ਵਾਈ?
ਦੇਖੋ, ਅੱਜ ਕੱਲ ਲੋਕਾਂ ਦਾ ਦਿਮਾਗ ਵੀ ਬੜੀ ਤੇਜ਼ ਹੋ ਗਿਆ।
ਤੇਜ਼ ਹੋ ਗਿਆ।
ਅਲੱਗ-ਅਲੱਗ ਲੋਕੀ ਕਹਿੰਦੇ ਅਸੀਂ ਇੱਥੇ ਸੈਟੀਸਫਾਈਡ ਨਹੀਂ। ਹੁਣ ਉਹਨਾਂ ਨੂੰ ਮੌਕਾ ਮਿਲ ਗਿਆ, ਉਹਨਾਂ ਨੂੰ ਲੱਗਦਾ ਕਿ ਜੇ ਅਸੀਂ ਇੱਥੇ ਸੈਟੀਸਫਾਈਡ ਨਹੀਂ ਆ, ਸਾਡੀਆਂ ਚੀਜ਼ਾਂ ਪੂਰੀਆਂ ਨਹੀਂ ਹੋ ਰਹੀਆਂ। ਹੁਣ ਕੁੜੀਆਂ ਗੁਲਾਮੀ ਨਹੀਂ ਸਹਿ ਪਾ ਰਹੀਆਂ, ਮੁੰਡੇ ਗੁਲਾਮੀ ਨਹੀਂ ਸਹਿ ਪਾ ਰਹੇ ਇੱਕ ਦੂਜੇ ਨਾਲ। ਓਕੇ, ਜਿੰਨੀ ਦੇਰ ਨਿਭੀ ਨਿਭੀ। ਮੈਨੂੰ ਲੱਗਦਾ ਇਹ ਤੋਂ ਜ਼ਿਆਦਾ ਜਿਹੜੇ ਸੈਪਰੇਸ਼ਨ ਆਪਾਂ ਕਹਿ ਰਹੇ ਨਾ, ਡਿਵੋਰਸ ਦੀਆਂ ਗੱਲਾਂ ਵੀ ਜਿੱਦਾਂ ਹੋ ਰਹੀਆਂ, ਮੈਨੂੰ ਲੱਗਦਾ ਇਹ ਤੋਂ ਚੰਗਾ ਨਾ ਕੰਟਰੈਕਟ ਬੰਦ ਹੋ ਜਾਣੇ ਚਾਹੀਦੇ ਆ। ਮੈਰਿਜ ਦਾ ਜਿਹੜਾ ਆਪਾਂ ਉਹ ਕਰਦੇ ਨਾ, ਉਹ ਕੰਟਰੈਕਟ 'ਚ ਨਾ ਲਿਖਾਓ, ਐਦਾਂ ਹੀ ਰਹਿ ਕੇ ਦੇਖੋ ਇੱਕ ਦੂਜੇ ਨਾਲ ਕਿੰਨੀ ਦੇਰ। ਮੈਨੂੰ ਲੱਗਦਾ ਬਿਨਾਂ ਮੈਰਿਜ ਤੋਂ ਵੀ ਮੁੰਡਾ ਕੁੜੀ ਰਹਿ ਸਕਦੇ ਆ ਹਾਂ।
ਇਕੱਠੇ।
ਕਿਉਂ ਆਪਾਂ ਸੋਚਦੇ ਆ ਕਿ ਜਦੋਂ ਕੰਟਰੈਕਟ ਸਾਈਨ ਹੋਊਗਾ ਉਦੋਂ ਹੀ ਪੱਕੇ ਇੱਕ ਦੂਜੇ ਨਾਲ ਰਵਾਂਗੇ? ਉੱਦਾਂ ਵੀ ਰਹਿ ਸਕਦੇ ਆ। ਜਿੰਨੇ ਰਹਿਣਾ ਤੁਹਾਡੇ ਨਾਲ ਉੱਦਾਂ ਵੀ ਰਹਿ ਲੈਣਾ, ਜਿੰਨੇ ਨਹੀਂ ਰਹਿਣਾ ਉਹਨੇ ਵਿਆਹ ਤੋਂ ਬਾਅਦ ਵੀ ਨਹੀਂ ਰਹਿਣਾ।